ਮਿੱਤਰੋ, ਆਹ ਵੀਡੀਓ 'ਚ ਬਹੁਤ ਸਵਾਦ ਆਉਣ ਵਾਲਾ ਹੈ ਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ। ਤੇ ਚਲੋ ਲੈਂਦੇ ਆ ਨਜ਼ਾਰੇ। ਤਾਂ ਬਾਈ ਨੇ ਸਿਰਾ ਗੱਲਬਾਤ ਲਾਈ ਹੈ ਯਾਰ। ਚਲੋ ਦੇਖਦੇ ਹਾਂ ਵੀਡੀਓ ਪਹਿਲਾਂ।
ਵੱਜ ਗਿਆ ਨਾ ਕੋਈ ਵੀ ਬਾਬੇ ਵਾਲਿਆ, ਬੁੰਡ ਪਾੜ ਕੇ ਨਾ ਗਲ ਚ ਪਾ ਦੂੰਗਾ। ਸਮੈਕੀਆ ਇਹ ਆ ਸਾਲਿਆ, ਇਹ ਲੜਾਈਆਂ ਪਾਉਣ ਨੂੰ ਭੈਣ ਚੋਦਾ ਲਵ ਵੀ ਤੂੰ ਫੁੱਦੀ ਦਿਆ।
ਉਹ ਬਸ ਬਸ ਸੋਨੂ ਪਾ, ਇਸ ਤੋਂ ਗਾਣੀ ਬਹੁਤ ਹੋ ਗਿਆ, ਹਲੇ ਛੋਟੇ ਆ, ਲੁੱਲੀ ਬਦਮਾਸ਼ ਹੈ। ਆ ਕਿਹੜੇ ਬੰਦੇ ਆ ਯਾਰ ਜਿਹੜੇ ਇਹਦੇ ਚਿੱਤੜਾਂ 'ਚ ਡੱਕੇ ਲਾਈ ਜਾਂਦੇ? ਕਿਉਂ ਕਰਦੇ ਹੁੰਦੇ ਹੋ ਤੁਸੀਂ ਐ?
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਹੋਪ ਸੋ ਸਾਰੇ ਵਧੀਆ ਹੋਣਗੇ। ਆ ਜਿਹੜੇ ਵੀ ਭੈਣ ਦੇ ਲੋੜੇ ਆ, ਜਿਹੜੇ ਭੈਣ ਚੋਦ ਨੇ, ਆਹ ਜਿਹੜੀ ਆਪਦੀ ਮਾਂ ਚਦਾਈ ਜਾਂਦੇ ਆ ਭੈਣ ਚੋਦ, ਕਿ ਜਿਹੜੇ ਰਾਜਵੀਰ ਵੀਰੇ ਨੂੰ ਮੈਸੇਜ ਕਰਦੇ ਪਏ ਆ ਕਿ ਸਾਡਾ ਭੈਣ ਭਰਾਵਾਂ ਦਾ ਰਿਸ਼ਤਾ ਇੱਕ ਖਰਾਬ ਕਰੀ ਜਾਂਦੇ ਆ। ਠੀਕ ਆ, ਭੈਣ ਦੇ ਲੋੜਿਓ ਨਾ ਭੈਣ ਭਰਾਵਾਂ ਦਾ ਰਿਸ਼ਤਾ ਖਰਾਬ ਕਰੋ।
ਵੈਸੇ ਯਾਰ ਗਲਤੀ ਆਪਣੇ ਚ ਹੈ ਨਹੀਂ, ਗਲਤੀ ਇਹਦੇ ਚ ਹੀ ਹੈ। ਪਹਿਲਾਂ ਤਾਂ ਫੀਲਿੰਗਾਂ ਲੈ ਲੈ ਕੇ ਪਾਉਣੀਆਂ ਰੀਲਾਂ ਤੇ ਫਿਰ ਉਸ ਤੋਂ ਬਾਅਦ ਗਾਲਾਂ ਕੱਢਣੀਆਂ। ਇਹੋ ਜਿਹੀਆਂ ਤਾਂ ਪੇਲ ਦਿਆ ਕਰੋ ਮੂਧੀ ਕਰਕੇ।